ਉਨ ਸਰਪ੍ਰਾਈਜ਼ ਵੱਲੋਂ ਇੱਕ ਪਗਲਾ ਨੇ ਜਿਹੜੀ ਰੇਡ ਕੀਤੀ ਗਈ ਹੈ ਕੁਝ ਲੋਕ ਪ੍ਰੋਗਰਾਮਿੰਗ ਦੇ ਕੀ ਮਾਮਲਾ ਨਹੀਂ ਨਾ ਇਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੀਤ ਗਾਂਧੀ ਜੀ ਆਈਪੀਐਸ ਸਾਹਿਬ ਦੇ ਦਿਸ਼ਾ-ਨਿਰਦੇਸ਼ਾਂ ਤਹਿਤ ਜਿਹੜੇ ਮਾੜੇ ਐਂਸਰਾਂ ਦੇ ਖਿਲਾਫ ਮਹਿਮ ਚਲਾਈ ਗਈ ਹੈ ਇਹਦੇ ਵਿੱਚ ਕੱਲ ਜਿਹੜਾ ਸਾਡਾ ਥਾਣੇ ਸਦਰ ਐ ਸਚੂ ਦੇ ਐਸਐਚਓ ਗੁਰਸੇਵਕ ਸਿੰਘ ਤੇ ਇਹਨਾਂ ਦੇ ਨਾਲ ਇੰਸਪੈਕਟਰ ਜਿਹੜਾ ਜਸਵਿੰਦਰ ਸਿੰਘ ਇਹਨਾਂ ਨੇ ਕੱਲ ਜਿਹੜਾ ਇਹਨਾਂ ਨੂੰ ਮੁਕਬਰੀ ਮਿਲਣ ਤੇ ਦੋ ਟਲਾਂ ਦੇ ਰੇਡ ਕੀਤਾ ਸੀ ਇਹਦਾ ਇੱਕ ਹੋਟਲ ਮੇਲਾ ਰਾਮ ਤੇ ਦੂਸਰਾ ਬੀਆਰ ਹੋਟਲ ਮੇਲਾ ਰਾਮ ਦਾ ਜਿਹੜਾ ਸੰਚਾਲਕ ਸੀ ਜਿਹੜਾ ਲਵਜੀਤ ਸਿੰਘ ਤੇ ਦੂਸਰਾ ਬੀਆਰ ਦਾ ਅਨਮੋਲ ਤੇ ਇਹਨਾਂ ਇਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਇਹਦੇ ਵਿੱਚ ਜਿਹੜਾ ਲੜਕੀਆਂ ਬਾਹਰੋਂ ਲਿਆ ਕੇ ਜਿਹੜਾ ਉਹਨਾਂ ਤੋਂ ਧੰਦਾ ਕਰਾਉਂਦੇ ਸੀ ਉਹਦੇ ਵਿੱਚ ਅਸੀਂ ਜਿਹੜਾ ਟੋਟਲ 14 ਜਣਿਆਂ ਨੂੰ ਗ੍ਰਿਫਤਾਰ ਕੀਤਾ ਜਿਹਦੇ ਵਿੱਚ ਜਿਹੜਾ 8 ਲੜਕੀਆਂ ਤੇ 6 ਲੜਕੇ ਆ ਇਹ ਲੜਕੀਆਂ ਸਾਰੀਆਂ ਬਾਹਰ ਲਿਆਂਦੀਆਂ ਗਈਆਂ ਤੇ ਹਾਂਜੀ तकरीबन 12 ਲੈ ਕੇ ਆਏ ਇੱਥੇ ਹੀ ਹੋਟਲ ਦੇ ਵਿੱਚ ਇੰਨਾ ਦਾਲ ਬੰਦੇ ਜੀ ਕਮਰੇ ਦਿੰਦੇਗੇ ਇਹ ਹੋਟਲ ਦੇ ਵਿੱਚ ਕਮਰੇ ਦਿੰਦੇ ਸੀ ਟੋਟਲ ਚਾਹਾਂ ਨੂੰ ਪਰੇ ਹਾਂਜੀ ਟੋਟਲ ਚਾਹਾਂ ਕੀ ਕਰਵਾਇਆ ਇਹਦੇ ਵਿੱਚ ਅਸੀਂ 13 ਚ 3 3 4 5 ਜਿਹੜਾ 5 6 ਮੋਰਲ ਮੋਰਲ ਟ੍ਰੈਕ